rajpura ਵਿੱਚ ਚੋਰਾਂ ਦੇ ਹੌਸਲੇ ਬੁਲੰਦ। ਅੱਜ ਸਵੇਰੇ ਰਮੇਸ਼ ਕੁਮਾਰ ਪੁੱਤਰ ਜੀਤਾ ਰਾਮ ਵਾਸੀ ਚਿਸ਼ਤੀਆਂ ਵਾਲਾ ਮਹੱਲਾ ਦੀ ਘਰ ਦੇ ਬਾਹਰ ਖੜੀ i20 ਕਾਰ ਚੋਰ ਚੋਰੀ ਕਰਕੇ ਹੋਏ ਫਰਾਰ। ਇਸ ਚੋਰੀ ਦੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਹੋਈ ਕੈਦ। ਜਦੋਂ ਇਸ ਸੰਬੰਧੀ ਰਮੇਸ਼ ਕੁਮਾਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਇਸ ਚੋਰੀ ਦੀ ਸੂਚਨਾ ਸੰਬੰਧਿਤ ਪੁਲਿਸ ਥਾਣੇ ਨੂੰ ਦੇ ਦਿੱਤੀ ਗਈ ਹੈ ਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਹੈ ਕਿ ਜਲਦ ਹੀ ਉਕਤ ਚੋਰਾਂ ਨੂੰ ਫੜ ਲਿਆ ਜਾਵੇਗਾ। rajpura ਵਿੱਚ ਚੋਰਾਂ ਦੇ ਹੌਸਲੇ ਬੁਲੰਦ। ਅੱਜ ਸਵੇਰੇ ਰਮੇਸ਼ ਕੁਮਾਰ ਪੁੱਤਰ ਜੀਤਾ ਰਾਮ ਵਾਸੀ ਚਿਸ਼ਤੀਆਂ ਵਾਲਾ ਮਹੱਲਾ ਦੀ ਘਰ ਦੇ ਬਾਹਰ ਖੜੀ i20 ਕਾਰ ਚੋਰ ਚੋਰੀ ਕਰਕੇ ਹੋਏ ਫਰਾਰ। ਇਸ ਚੋਰੀ ਦੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਹੋਈ ਕੈਦ। ਜਦੋਂ ਇਸ ਸੰਬੰਧੀ ਰਮੇਸ਼ ਕੁਮਾਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਇਸ ਚੋਰੀ ਦੀ ਸੂਚਨਾ ਸੰਬੰਧਿਤ ਪੁਲਿਸ ਥਾਣੇ ਨੂੰ ਦੇ ਦਿੱਤੀ ਗਈ ਹੈ ਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਹੈ ਕਿ ਜਲਦ ਹੀ ਉਕਤ ਚੋਰਾਂ ਨੂੰ ਫੜ ਲਿਆ ਜਾਵੇਗਾ। rajpura ਵਿੱਚ ਚੋਰਾਂ ਦੇ ਹੌਸਲੇ ਬੁਲੰਦ। ਅੱਜ ਸਵੇਰੇ ਰਮੇਸ਼ ਕੁਮਾਰ ਪੁੱਤਰ ਜੀਤਾ ਰਾਮ ਵਾਸੀ ਚਿਸ਼ਤੀਆਂ ਵਾਲਾ ਮਹੱਲਾ ਦੀ ਘਰ ਦੇ ਬਾਹਰ ਖੜੀ i20 ਕਾਰ ਚੋਰ ਚੋਰੀ ਕਰਕੇ ਹੋਏ ਫਰਾਰ। ਇਸ ਚੋਰੀ ਦੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਹੋਈ ਕੈਦ। ਜਦੋਂ ਇਸ ਸੰਬੰਧੀ ਰਮੇਸ਼ ਕੁਮਾਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਇਸ ਚੋਰੀ ਦੀ ਸੂਚਨਾ ਸੰਬੰਧਿਤ ਪੁਲਿਸ ਥਾਣੇ ਨੂੰ ਦੇ ਦਿੱਤੀ ਗਈ ਹੈ ਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਹੈ ਕਿ ਜਲਦ ਹੀ ਉਕਤ ਚੋਰਾਂ ਨੂੰ ਫੜ ਲਿਆ ਜਾਵੇਗਾ।